ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹਦੇ 'ਚ ਵੈਸੇ ਤਾਂ ਕੋਈ ਵਿਆਖਿਆ ਜੀ ਕਰਨ ਦੀ ਲੋੜ ਨਹੀਂ ਇੰਨੀ, ਤੁਸੀਂ ਆਪ ਹੀ ਸਮਝੋਗੇ, ਕਿਉਂਕਿ ਇਹ 'ਚ ਕਈ ਰਿਸ਼ਤਿਆਂ ਦੀ ਗੱਲ ਕੀਤੀ ਹੋਈ ਹੈ। ਸੋ ਮੈਂ ਗਾਉਣੀ ਹਾਂ, ਤੁਸੀਂ ਸੁਣੋ ਔਰ ਸਿੱਖੋ ਤੇ ਗਾਇਆ ਕਰੋ। ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਬਹੁਤ ਸੋਹਣਾ ਗੀਤ ਹੈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਚਿੱਟੀ ਜਿਹੀ ਕੁੜਤੀ ਰੰਗਣੀ ਮੈਂ ਦਿੰਨੀ ਆਂ, ਰੰਗਾਈ ਮੇਰੇ ਸਹੁਰੇ ਜੀ ਤੋਂ ਮੰਗ ਵੇ, ਮੰਗ ਵੇ ਲਲਾਰੀਆ, ਅੱਬਲ ਲਲਾਰੀ ਦਾ ਰੰਗ ਵੇ। ਸਹੁਰੇ ਮੇਰੇ ਨੇ ਦਿੱਤੇ 5 ਰੁਪਈਏ, ਹੋਰ ਮੇਰੇ ਜੇਠ ਜੀ ਤੋਂ ਮੰਗ ਵੇ, ਮੰਗ ਵੇ ਲਲਾਰੀਆ, ਅੱਬਲ ਲਲਾਰੀ ਦਾ ਰੰਗ ਵੇ। ਜੇਠ ਮੇਰੇ ਨੇ ਦਿੱਤਾ ਗਲ ਦਾ ਵੇ ਕੰਠਾ, ਹੋਰ ਮੇਰੇ ਦਿਓਰ ਜੀ ਤੋਂ ਮੰਗ ਵੇ, ਮੰਗ ਵੇ ਲਲਾਰੀਆ, ਅੱਬਲ ਲਲਾਰੀ ਦਾ ਰੰਗ ਵੇ। ਦਿਓਰ ਮੇਰੇ ਨੇ ਦਿੱਤੀ ਗਲ ਦੀ ਨੀ ਗਾਨੀ, ਹੋਰ ਮੇਰੇ ਕੰਤ ਜੀ ਤੋਂ ਮੰਗ ਵੇ, ਮੰਗ ਵੇ ਲਲਾਰੀਆ, ਅੱਬਲ ਲਲਾਰੀ ਦਾ ਰੰਗ ਵੇ। ਕੰਤ ਮੇਰੇ ਨੇ ਦਿੱਤਾ ਨੀਲਾ ਘੋੜਾ, ਇਹੋ ਮੇਰੀ ਕੁੜਤੀ ਦਾ ਮੁੱਲ ਵੇ, ਮੁੱਲ ਵੇ ਲਲਾਰੀਆ, ਅੱਬਲ ਲਲਾਰੀ ਦਾ ਰੰਗ ਵੇ।
ਪਾ ਕੇ ਕੁੜਤੀ ਮੈਂ ਪੀੜ੍ਹੇ ਤੇ ਬਹਿਨੀ ਆਂ, ਜਠਾਣੀ ਨੂੰ ਹੋ ਗਿਆ ਸੱਲ ਵੇ, ਸੱਲ ਵੇ ਲਲਾਰੀਆ, ਅਵਲ ਲਲਾਰੀ ਦਾ ਰੰਗ ਵੇ। ਲਾ ਕੁੜਤੀ ਮੈਂ ਤਾਂ ਕੀਲੇ ਤੇ ਟੰਗਤੀ, ਜਠਾਣੀ ਦੇ ਪੈ ਗਈ ਠੰਡ ਵੇ, ਠੰਡ ਵੇ ਲਲਾਰੀਆ, ਅਵਲ ਲਲਾਰੀ ਦਾ ਰੰਗ ਵੇ। ਲਓ ਜੀ, ਗੀਤ ਹੋਇਆ ਪੂਰਾ। ਹੈ ਇਹ 'ਚ ਹੈ ਬਹੁਤ ਕੁਛ, ਗੀਤ 'ਚ ਹੈ ਕੁਛ ਵੀ ਨਹੀਂ, ਜੇ ਸੋਚਿਆ ਜਾਵੇ ਤਾਂ ਹੈ ਬਹੁਤ ਕੁਛ। ਆਪਦੇ ਦਿਲ ਦਾ ਹਾਲ ਸੁਣਾਉਂਦੀ ਹੈ ਵਿਚਾਰੀ। ਸੋ ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ।